ਅਮਨ ਪੁੱਤ, ਲੱਗੀ ਜਾਂਦੀ ਆ ਹਾਜ਼ਰੀਆਂ?
ਹਾਂਜੀ ਸਰਪੰਚ ਸਾਹਿਬ, ਲੱਗ ਗਈ ਹਾਜ਼ਰੀ।
ਲਿਆ ਵੇਖਾਂ ਮੈਂ। ਸਾਰੇ ਆਏ ਨਾ?
ਹਾਂਜੀ ਸਰਪੰਚ ਸਾਹਿਬ।
ਮਹਿੰਦਰ ਕੌਰ, ਅੱਛਾ ਉਹ ਵੀ ਆਈ ਹੈ। ਸੁਰਜੀਤ ਕੌਰ, ਅੱਛਾ ਉਹ ਵੀ ਆਈ ਹੈ। ਜਗੀਰ ਕੌਰ, ਉਹ ਵੀ ਆਈ ਹੈ। ਫਿਰ ਤਾਂ ਸਾਰੇ ਆਏ ਅੱਗੇ। ਅੱਛਾ ਹਾਂ, ਕੋਈ ਰਹਿ ਨਹੀਂ ਗਿਆ। ਅਮਨ, ਐਦਾਂ ਕਰ, ਛੁੱਟੀ ਕਰ ਦੇ ਸਾਰਿਆਂ ਦੀ, ਬਹੁਤ ਕੰਮ ਹੋ ਗਿਆ। ਤੁਸੀਂ ਜਾਓ ਬਈ ਸਾਰੇ, ਕਹਿ ਦੇ ਮਾੜਾ ਜਿਹਾ ਜ਼ੋਰ ਦੀ ਕਹਿ ਦੇ।
ਚਲੋ ਜਾਓ ਜੀ ਸਾਰੇ।
ਹਾਂ ਸਾਰੇ ਜਾਓ, ਸਾਰੇ ਜਾਓ, ਨਿਕਲੋ ਨਿਕਲੋ। ਗੁਲਾਬੋ, ਓਏ ਗੁਲਾਬੋ, ਕਿੱਧਰ ਚੱਲੀ ਐ?
ਕੰਜਰਾ ਬੁੜਿਆ, ਮਾੜੀ ਮੋਟੀ ਸ਼ਰਮ ਕਰ ਲਿਆ ਕਰ। ਮੈਂ ਤੈਨੂੰ ਕਿੰਨੇ ਵਾਰੀ ਕਿਹਾ ਮੈਨੂੰ ਨਾ ਛੇੜਿਆ ਕਰ। ਭਰਜਾਈ ਮੈਂ ਤੇਰੇ ਮੁੰਡੇ ਦੀ ਆ, ਤੇਰੀ ਨਹੀਂ। ਜਦੋਂ ਦੇਖੋ ਠਰਕ ਭਰਨ ਲੱਗ ਜਾਂਦਾ।
ਓਹੋ, ਮੈਂ ਤਾਂ ਤੇਰੇ ਨਾਲ ਸੁਭਾਕੀ ਗੱਲ ਕਰਦਾ, ਮੈਂ ਕਿਹਾ ਚੱਲ ਤੇਰੇ ਨਾਲ ਹਾਲ ਚਾਲ ਹੀ ਪੁੱਛ ਲਾਂ, ਤੂੰ ਤਾਂ ਗੁੱਸਾ ਹੀ ਕਰ ਗਈ। ਉਹ ਰੁਕ ਜਾ ਗੁਲਾਬੋ, ਦੱਸ ਗੁੱਸਾ ਕਾਹਦੇ ਲਈ ਕਰਦੀ ਇੰਨਾ? ਅੱਜ ਨਿਕਲੀ ਗੁਲਾਬ ਦਾ ਫੁੱਲ ਬਣ ਕੇ, ਬਣ ਕੇ ਨਿਕਲੀ ਗੁਲਾਬ ਦਾ ਫੁੱਲ ਬਣ ਕੇ।
ਆਹ ਗੁਲਾਬੋ ਕਿਵੇਂ ਖੜੀ ਹੈ ਸਰਪੰਚ ਕੋਲੇ? ਮੈਂ ਪੁੱਛਦਾ ਇਹਨੂੰ।
ਆਏ ਹਾਏ, ਮਣਕੇ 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 ਟੁੱਟ ਜਾਂਦੇ ਹੁੰਦੇ ਆ, ਜ਼ਿਆਦਾ ਭਾਰ ਨਹੀਂ ਚੁੱਕੀਦਾ ਹੁੰਦਾ, ਮਣਕੇ ਹਿਲ ਜਾਂਦੇ ਹੁੰਦੇ ਆ।
ਕਿਵੇਂ ਸਰਪੰਚਾ?
ਵਧੀਆ ਠੀਕ ਠਾਕ ਆ। ਮੈਂ ਤੇ ਇਹਨੂੰ ਕਹਿੰਦਾ ਪਿਆ ਸੀ ਬਈ ਇੰਨਾ ਭਾਰ ਨਹੀਂ ਚੁੱਕੀਦਾ ਹੁੰਦਾ, ਮਣਕੇ ਹਿੱਲ ਜਾਂਦੇ ਹੁੰਦੇ ਆ।
ਉਹ ਸਰਪੰਚਾ, ਗਰੀਬ ਬੰਦੇ ਆ ਅਸੀਂ, ਕੰਮ ਨਹੀਂ ਕਰਾਂਗੇ ਤਾਂ ਹੋਰ ਕੀ ਕਰਾਂਗੇ?
ਓਏ ਪਤੰਦਰਾ, ਜੇ ਹੋਰ ਨਿੱਕੀ ਹੋ ਗਈ ਤੇਰੇ ਪੈਰਾਂ 'ਚ ਤੁਰੀ ਫਿਰਨੀ, ਤੈਨੂੰ ਲੱਭਣੀ ਵੀ ਨਹੀਂ।
ਉਹ ਚੱਲ ਨਹੀਂ ਚੁਕਾਉਂਦੇ ਸਰਪੰਚਾ।
ਉਹ ਤਾਂ ਗੱਲ ਤੇਰੀ ਠੀਕ ਹੈ ਹੁਣ, ਪਰ ਵੇਖ ਵੀ ਐਡੀ ਵੱਡੀ ਹੀ ਜਦੋਂ ਵਿਆਹੀ ਆਈ ਸੀ ਆ, ਤੂੰ ਬੱਠਲ ਚਕਾ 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 ਕੇ ਕਿੱਥੇ ਲੈਂਦੀ ਹੈ? ਉਹ ਜੇ ਹੋਰ ਬੱਠਲ ਚਕਾਉਂਦਾ ਰਿਹਾ ਮਾਮਾ, ਇਹਨੇ ਤੇ ਪੈਰਾਂ 'ਚ ਨਹੀਂ ਲੱਭਣਾ।
ਜਦੋਂ ਦੀ ਵਿਆਹ ਕੇ ਆਈ ਆ, ਮੈਂ ਹੀ ਖਵਾਉਣਾ ਸਰਪੰਚਾ ਇਹਨੂੰ।
ਓਏ ਉਹ ਤਾਂ ਗੱਲ ਠੀਕ ਹੈ, ਮੈਂ ਤਾਂ ਬਿੱਜੂ ਇਹ ਕਹਿਣਾ ਵਾਂ।
ਬਿੱਜੂ ਨਹੀਂ ਹੈਗਾ ਨਾਲੇ ਮੇਰਾ ਨਾਮ ਸਰਪੰਚਾ, ਬਿਰਜੂ ਆ ਮੇਰਾ ਨਾਮ।
ਆਹ ਤੇ ਰਾਰਾ ਨਹੀਂ ਕਿਹਾ, ਦੋ ਅੱਖਰ ਤੇ ਸਹੀ ਕਿਹਾ ਨਾ, ਰਾਰਾ ਨਹੀਂ ਬੋਲਿਆ ਕਿ ਮੇਰੇ ਕੋ। ਉਹ ਮੈਂ ਤੇ ਇਹ ਕਹਿਣਾ ਵਾਂ ਵੀ ਇਹਨੂੰ ਕੁਝ ਕੰਮ ਦੇ ਨਾਲ ਨਾਲ ਖਵਾਇਆ ਪਿਆ ਵੀ ਕਰ। ਦੇਖ ਹੁਣ ਸਿਹਤ ਵਿਚਾਰੀ ਦੀ ਕਿੰਨੀ ਕਮਜ਼ੋਰ ਆ, ਜੇ ਤੂੰ ਇਹਨੂੰ ਖਵਾਏ ਪਿਆਏਂਗਾ ਫੇਰ ਹੀ ਤੇ ਬੱਠਲ ਚੁੱਕੂਗੀ ਇਹ। ਵੈਸੇ ਗੁਲਾਬੋ ਤੂੰ ਫਿਕਰ ਨਾ ਕਰ, ਮੈਂ ਹੈਗਾ, ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਈ ਨਾ, ਤੂੰ ਮੈਨੂੰ ਅੱਧੀ ਰਾਤ ਨੂੰ ਵੀ ਆ ਸਰਪੰਚ ਨੂੰ ਯਾਦ ਕਰੇਂਗੀ ਨਾ, ਹਾਜ਼ਰ ਆ।
ਹਾਂਜੀ ਹਾਂਜੀ।
ਨਹੀਂ ਜੀ, ਕੋਈ ਗੱਲ ਨਹੀਂ।
ਨਹੀਂ, ਵੈਸੇ ਲੋੜ ਹੋਈ ਤੇ ਦੱਸਦੀ, ਹੈਗੀ ਤੇ ਆਪਣੀ ਆ ਨਾ, ਆਪਣੇ ਪਿੰਡ ਦੀ ਆ ਨਾ। ਕੋਈ ਗੱਲ ਨਹੀਂ, ਮੈਂ ਹਾਜ਼ਰ ਹਾਂ।
ਕੋਈ ਗੱਲ ਨਹੀਂ ਸਰਪੰਚਾ, ਧੰਨਵਾਦ ਕਰਦੇ ਆ ਤੇਰਾ।
ਚੰਗਾ, ਖਿਆਲ ਰੱਖਿਓ ਆਪਣਾ। ਕੋਈ ਗੱਲ ਨਹੀਂ, ਕਹਿ ਦੀ ਤੂੰ ਮੈਨੂੰ ਬੇਝਿਜਕ ਹੋ ਕੇ।
ਗੁਲਾਬੋ, ਆਹ ਚੌਰਾ ਸਰਪੰਚ ਕੀ ਕਹਿੰਦੇ ਤੈਨੂੰ?
ਇਹਨੂੰ ਛੱਡੋ ਜੀ, ਸਾਰੇ ਪਿੰਡ 'ਚ ਕਿਸੇ ਦੀ ਮਜਾਲ ਨਹੀਂ ਜੋ ਗੁਲਾਬੋ ਨੂੰ ਕੁਛ ਕਹਿ ਜੇ।
ਉਹ ਤਾਂ ਚੱਲ ਠੀਕ ਆ, ਨਾਲੇ ਗੁਲਾਬੋ ਗੱਲ ਸੁਣ ਲੈ, ਮੈਂ 3-4 ਦਿਨਾਂ ਲਈ ਨਾ ਬਾਹਰ ਜਾ ਰਿਹਾ ਕੰਮ ਤੇ।
ਅੱਛਾ ਜੀ।
ਹਾਂ ਠੀਕ ਹੈ, ਆਪ ਤੂੰ ਆਪਦਾ ਖਿਆਲ ਰੱਖੀ।
ਕੋਈ ਗੱਲ ਨਹੀਂ। ਹਾਂਜੀ।
ਹਾਂ, ਨਹੀਂ ਨਹੀਂ ਜੀ, ਮੇਰੇ ਕੋਲ ਟਾਈਮ ਹੀ ਨਹੀਂ ਹੈਗਾ। ਉਹ ਯਾਰ, ਤੁਸੀਂ ਤਾਂ ਐ ਸਮਝੇ ਜੇ ਜਿਵੇਂ ਮੈਂ ਘਰੇ ਲੱਤ ਤੇ ਲੱਤ ਰੱਖ ਕੇ ਲੰਮੇ ਪਿਆ। ਮੈਂ ਤਾਂ ਪਿੰਡ ਦੀ ਟੈਂਕੀ ਸਾਫ਼ ਕਰਾਉਣ ਡਿਆ। ਕਣਕ ਕਣਕ ਤੁਹਾਨੂੰ ਮਿਲ ਜੂਗੀ। ਹਾਂ ਹਾਂ, ਕਣਕ ਸ਼ੁਰੂ ਹੋ ਗਈ ਮਿਲਣੀ, 5-5 ਕਿਲੋ, 15 ਵੀ ਮਿਲ ਸਕਦੀ ਆ। ਤੁਸੀਂ ਏਦਾਂ ਕਰੋ, ਬੀਬੀਆਂ ਨੂੰ ਭੇਜੋ, ਬੰਦਿਆਂ ਦੀ ਕੋਈ ਲੋੜ ਨਹੀਂ। ਉਹ ਮੇਰੀ ਗੱਲ ਲੈ, ਫੋਨ ਹੀ ਕੱਟ ਗਈ। ਉਹ ਮੈਂ ਤੇ ਇਹ ਕਹਿਣਾ ਸੀ ਵੀ ਬੀਬੀਆਂ ਦੀ ਲਾਈਨ ਛੋਟੀ ਹੁੰਦੀ ਆ, ਵੀ ਤੁਸੀਂ ਆ ਜਾਓ। ਲੋਕੀ ਵੀ ਕਮਾਲ ਹੀ ਕਰਦੇ ਆ, ਗਲਤ ਪਤਾ ਨਹੀਂ ਮੈਨੂੰ ਕਿਉਂ ਸਮਝਦੇ ਆ।
ਸਰਪੰਚਾ।
ਓਏ ਆ ਜਾ, ਆ ਜਾ ਬਿਰਜੂ, ਆ ਜਾ।
ਓਹੋ ਸਰਪੰਚਾ, ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਮੇਰਾ ਨਾਮ ਬਿਰਜੂ ਆ।
ਓਹੋ, ਮੇਰਾ ਰਾਰਾ ਅੜਦਾ, ਹੋਰ ਗੱਲ ਕੋਈ ਨਹੀਂ ਆ। ਉੱਪਰ ਬਹਿ, ਥੱਲੇ ਕਿਉਂ ਬਹਿ ਗਈ ਆ?
ਕੋਈ ਨਾ, ਇੱਥੇ ਠੀਕ ਆ।
ਓਏ ਤੂੰ ਆਪਣਾ ਬੰਦਾ ਪਿੰਡ ਦਾ ਹੀ ਆ, ਚੰਗਾ ਲੱਗਦਾ ਥੱਲੇ ਬਹਿੰਦਾ ਹੈ? ਤੂੰ ਤੇ ਸਾਡੇ ਪਿੰਡ ਦੀ ਸ਼ਾਨ ਆ, ਹੈ ਗੁਲਾਬੋ ਦਾ ਘਰ ਵਾਲਾ ਵਾ।
ਨਾ ਨਾ ਨਾ, ਮੈਂ ਤਾਂ ਕਾਹਨੂੰ ਸ਼ਾਨ ਆ, ਤੂੰ ਹੀ ਸ਼ਾਨ ਆ ਪਿੰਡ ਦੀ ਹੈ।
ਹਾਂ,
ਸਾਰੇ ਪਿੰਡ 'ਚ ਦੇਖ ਲੈ, ਤੂੰ ਹੀ ਕੰਮ ਕਰਦਾ ਸਾਰੇ।
ਉਹ ਏਦਾਂ ਹੀ ਆ ਫਿਰ। ਤੂੰ ਦੱਸ ਕਿੱਧਰ ਆਇਆ?
ਮੈਂ ਤਾਂ ਕੀ ਆਉਣਾ ਸੀਗਾ, ਮੈਨੂੰ ਨਾ ਨਾਲ ਦੇ ਪਿੰਡ 'ਚ ਕੰਮ ਮਿਲ ਗਿਆ 4-5 ਦਿਨਾਂ ਦਾ, ਸੀਵਰੇਜ ਦਾ, ਮੈਂ ਉੱਥੇ ਚੱਲਿਆ।
ਮਤਲਬ 4-5 ਦਿਨ ਤੂੰ ਉੱਥੇ ਰਹਿਣਾ?
ਹਾਂ ਹਾਂ, ਉੱਥੇ ਹੀ ਰਹੂੰਗਾ ਮੈਂ।
ਅੱਛਾ, ਕਦੋਂ ਜਾ ਰਹੀ ਹੈ?
ਮੈਂ ਤਾਂ ਬਸ ਹੁਣ ਹੀ ਚੱਲਿਆ ਸੀਗਾ।
ਨਿਕਲਣ ਲੱਗਾ?
ਨਹੀਂ, ਨਿਕਲ ਨਹੀਂ ਜਾਨਾ ਕੰਮ ਤੇ ਮੈਂ।
ਅੱਛਾ ਅੱਛਾ, ਮੇਰੇ ਵਾਲਾ ਕੰਮ ਕਿੱਧਰ ਹੈ ਇਹ ਦੱਸ ਤੂੰ।
ਤੇਰੇ ਫਲਤ ਕੰਮ ਦਾ ਸਰਪੰਚ ਆ, ਮੈਂ ਆਏ ਦੀ ਵੀ ਤੂੰ ਦੇਖ ਮੋੜਦਾ ਨਹੀਂ ਗੱਲ ਮੇਰੀ ਹੈ।
ਨਹੀਂ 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 ਨਹੀਂ, ਤੂੰ ਖੁੱਲ ਕੇ ਦੱਸ ਬਿਰਜੂ, ਐਡੀ ਕਿਹੜੀ ਗੱਲ ਆ?
ਮੈਨੂੰ ਪਤਾ ਸਰਪੰਚ ਆ, ਤੂੰ ਮੈਨੂੰ ਨਾ ਨਹੀਂ ਕਰਦਾ।
ਮੈਂ ਨਾ ਕਿਹੜੇ ਕਿਸੇ ਨੂੰ ਨਹੀਂ ਕੀਤੀ ਅੱਜ ਤੱਕ ਭਾਊ।
ਹਾਂ ਹਾਂ, ਤੇ ਉਹ ਮੈਨੂੰ ਤਾਂ 2000 ਰੁਪਈਆ ਦੇ ਦੇ।
ਹਾਂ ਹਾਂ, 2000 ਆ।
ਹਾਂ
ਦੇਖ ਭਾਈ, ਤੂੰ ਆਇਆ, ਜੀ ਆਇਆਂ ਨੂੰ। ਹੁਣ ਤੂੰ ਚੱਲਿਆ ਵੀ 4 ਦਿਨ ਲਈ,
ਹਾਂ, 4 ਦਿਨ ਰਹੂੰਗਾ ਮੈਂ ਉੱਥੇ।
ਤੈਨੂੰ ਨਾ ਕਰ ਵੀ ਨਹੀਂ ਸਕਦਾ, ਤੇਰਾ ਹੀ ਫਾਇਦਾ ਇਹਦੇ ਵਿੱਚ। ਮੈਂ ਦੇਣਾ ਤੈਨੂੰ,
ਹਾਂ,
ਆ ਲੈ, 1 2 3 4, 2000 ਆ। ਮੈਂ ਤੈਨੂੰ ਭਾਵੇਂ ਅੱਜ 5 ਦੇ ਦਾਂ, ਕਿਉਂਕਿ ਤੂੰ ਚੱਲਿਆ ਕੰਮ ਤੇ, ਮਿਹਨਤੀ ਬੰਦੇ ਨੂੰ ਮੈਂ ਨਾਰਾਜ਼ ਨਹੀਂ ਕਰਦਾ, ਹਨਾ?
ਨਹੀਂ, 5 ਦਾ ਮੈਂ ਕੀ ਕਰਨਾ, 2 ਹੀ ਦੇ ਦੋ, ਆ ਕੇ ਮੋੜ ਦੂੰਗਾ ਮੈਂ।
ਉਹ ਕੁਛ ਨਹੀਂ, ਗੁਲਾਬੋ ਨੂੰ ਲੀੜਾ ਲੱਤਾ ਲੈ ਜੀ, ਕੋਈ ਗੱਲ ਨਹੀਂ। ਆ ਲੈ, ਠੀਕ ਹੈ? ਲੈ ਭਾਈ, ਗਿਣ ਲਾ, ਹੱਥ ਮਾਰ ਲਾ ਮਾੜਾ ਜਿਹਾ।
ਠੀਕ ਹੈ। ਹਾਂ ਹਾਂ, ਇਹਦਾ ਯਕੀਨ ਆ ਮੈਨੂੰ ਤੇਰੇ ਤੇ।
ਹਾਂ ਹਾਂ
ਹਾਂ ਠੀਕ ਹੈ।
ਐਦਾਂ ਕਰ, ਤੂੰ ਹੁਣੇ ਹੀ ਵਗ ਜਾ।
ਮੈਂ ਤਾਂ ਹੁਣੀ ਚੱਲਿਆ।
ਕਹਿ ਤੇ ਤੈਨੂੰ ਮੈਂ ਛੱਡ ਆਉਣਾ।
ਨਾ ਨਾ, ਤੈਨੂੰ ਤਾਂ ਪਿੰਡ ਦੇ ਬਹੁਤ ਕੰਮ ਨੇ, ਮੈਂ ਆਪ ਹੀ ਵਗ ਜੂੰਗਾ।
ਓਏ ਮੈਂ ਕਿੰਨੇ ਕੁ ਕੰਮ ਕਰਨੇ ਹੁੰਦੇ ਆ।
ਨਹੀਂ ਨਹੀਂ, ਧੰਨਵਾਦ ਹੈ ਸਰਪੰਚਾ ਤੇਰਾ, ਧੰਨਵਾਦ ਕਰਦਾ ਮੈਂ ਤੇਰਾ।
ਤੂੰ ਮੈਂ ਨਾ ਵੀ ਬਾਹਰੋਂ ਬਾਹਰ ਚੱਲ ਜਾ, ਬੱਸ ਦਾ ਟਾਈਮ ਹੋਇਆ।
ਨਾ, ਮੈਂ ਤਾਂ ਬਾਹਰੋਂ ਬਾਹਰ ਹੀ ਜਾ ਰਿਹਾ, ਘਰੇ ਕਹਿ ਕੇ ਆਇਆ ਮੈਂ।
ਆ ਲੈ, ਬੱਸ ਦਾ ਟਾਈਮ ਤੇ ਹੋ ਗਿਆ।
ਗੁਲਾਬੋ ਨੂੰ ਮੈਂ ਕਹਿ ਕੇ ਆਇਆ ਵੀ ਮੈਂ ਤਾਂ ਚੱਲਿਆ।
ਹਾਂ, ਨਿਕਲ ਜਾ, ਨਿਕਲ ਜਾ।
ਹਾਂ ਠੀਕ ਹੈ, ਠੀਕ ਹੈ, ਧੰਨਵਾਦ ਸਰਪੰਚ ਜੀ।
ਠੀਕ ਹੈ, ਠੀਕ ਹੈ ਬਿਰਜੂਆ।
ਆਹੋ, ਬਿਰਜੂ ਆ।
ਆ ਬਿਰਜੂ, ਹਾਂ ਲੈ ਬਾਈ, ਹੁਣ ਤਾਂ ਆਉਣਗੇ ਨਜ਼ਾਰੇ। ਆਏ ਓਏ ਆ ਬਿਰਜੂ, ਮੈਂ ਕੀ ਕਹਿੰਦਾ ਬਿਰਜੂ, ਬਿਜੂ ਜੋ ਵੀ ਆ, ਇਹ ਤੇ ਚੱਲਿਆ, ਹੁਣ ਆਪਾਂ ਨੂੰ ਮੌਜਾਂ ਲੱਗ ਜਾਣੀਆਂ। ਆਏ ਓਏ।
ਉਹ ਸਰਪੰਚ ਸਾਹਿਬ,
ਆਇਆ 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 ਬਈ, ਲੰਘ ਗਿਆ।
ਹੋਰ ਸੁਣਾਓ,
ਓ ਕਿੱਦਾਂ?
ਠੀਕ ਠਾਕ ਹੋ?
ਹੋਰ ਫੱਤੂ ਸੁਣਾ, ਕਿਵੇਂ ਐ?
ਵਧੀਆ। ਮੈਂ ਬਸ ਅੱਜ ਲੰਘਦਾ ਪਿਆ ਤੇਰੇ ਪਿੰਡ ਵਿੱਚ ਹੀ, ਉਹ ਮੈਂ ਕਿਹਾ ਵੀਰ ਨੂੰ ਮਿਲ ਕੇ ਜਾਣਾ, ਨਾਲੇ ਕੋਈ ਗੁਣ ਲੈ ਕੇ ਜਾਵਾਂਗੇ।
ਹਾਂ, ਵੈਸੇ ਵੇਲਾ ਤੂੰ ਵੀ ਸਰਪੰਚ ਪਿੰਡ ਦਾ ਤੇ ਮੈਂ ਵੀ ਸਰਪੰਚ ਹੈਂ। ਪਤੰਦਰਾ ਤੈਨੂੰ ਮੌਜਾਂ, ਤੇਰੇ ਪਿੰਡ ਤੇ ਰੌਣਕਾਂ ਨੇ।
ਓ ਯਾਰ ਮੌਜਾਂ ਤਾਂ ਤੈਨੂੰ ਆ, ਉਹੀ ਤਾਂ ਮੈਂ ਤੇਰੇ ਕੋਲੋਂ ਪੁੱਛਣਾ ਆ, ਕਿਹੜੀ ਗਿੱਦੜ ਸਿੰਗੀ ਹੈ ਯਾਰ?
ਕਾਹਦੀਆਂ? ਕਿਹੜੀ?
ਮੈਂ ਸੁਣਿਆ ਅੱਜ ਕੱਲ ਸਭ ਤੋਂ ਚੋਟੀ ਦਾ ਗੁਲਾਬ ਦਾ ਫੁੱਲ ਤੇਰੇ ਕੋਲ
ਓਏ ਗੱਲ ਸੁਣ, ਏਦਾਂ ਦੀਆਂ ਗੱਲਾਂ ਨਹੀਂ ਕਰੀਆਂ। ਗੁਲਾਬ ਦਾ ਫੁੱਲ ਤਾਂ ਹੈ ਆਪ ਠੀਕ ਹੈ, ਤੇਰੇ ਪਿੰਡ ਵਿੱਚ ਹੈਗੀ ਆ।
ਹੈ।
ਹਾਂ, ਪਰ ਵੇਖ ਲੈ, ਤੂੰ ਮੈਨੂੰ ਆਪਣੇ ਪਿੰਡ ਨਹੀਂ ਕਦੀ ਵੜਨ ਦਿੱਤਾ।
ਨਹੀਂ ਯਾਰ, ਐ ਤੈਨੂੰ ਕਦੇ ਮਨਾ ਵੀ ਨਹੀਂ ਕੀਤਾ, ਤੂੰ ਆਪਦੇ ਪਿੰਡ ਚੋਂ ਆਪ ਹੀ ਨਹੀਂ ਨਿਕਲਦਾ, ਤੈਨੂੰ ਇੱਥੋਂ ਗੁਲਾਬ ਦੇ ਫੁੱਲਾਂ ਚੋਂ ਕਿਤੇ ਵੇਲ ਮਿਲੇ ਤਾਂ ਹੀ ਆ।
ਉਹ ਯਾਰ ਤੂੰ ਬਾਰ-ਬਾਰ ਗੁਲਾਬ ਦਾ ਫੁੱਲ ਕਿਉਂ ਕਹੀ ਜਾਂਦਾ? ਕੀ ਮਤਲਬ ਤੇਰੇ ਕਹਿਣ ਦਾ?
ਮੇਰੇ ਕਹਿਣ ਦਾ ਮਤਲਬ ਵੀ ਫੁੱਲ ਤਾਂ ਮੇਰੇ ਪਿੰਡ ਵੀ ਹੈਗੇ ਆ, ਪਰ ਸਾਲੇ ਮੁਰਝਾਏ ਜਿਹੇ ਪਏ ਆ,
ਹਾਂ ਹਾਂ, ਇਹ ਤੇ ਗੱਲ ਹੈਗੀ ਆ।
ਤੇ ਆਪਦੇ ਵਾਲੀ ਗੁਲਾਬੋ ਤੋਂ ਹੀ ਮਾੜਾ ਜਿਹੀ ਸਮੈਲ ਲੈ ਲੈਂਦੇ।
ਪਰ ਚੱਲ ਓਏ, ਉੱਠ, ਤੂੰ ਸਰਪੰਚ ਹੋਏਗਾ ਪਿੰਡ ਦਾ, ਮੇਰਾ ਕੁਛ ਨਹੀਂ ਆ। ਹਾਂ ਹਾਂ, ਗੱਲ ਨਾ ਕਰ ਤੂੰ ਮੈਂ ਤੇਰੇ ਪਿੰਡ 'ਚ ਕਦੀ ਗਿਆ? ਤੇਰੇ ਪਿੰਡ 'ਚ ਮੈਂ ਕਦੀ ਬੀਬੀਆਂ ਨੂੰ ਤਾੜਿਆ ਕਿਤੇ? ਤੂੰ ਯਾਰ ਮੇਰੇ ਪਿੰਡ ਦੀਆਂ ਨੂੰਹਾਂ ਧੀਆਂ ਬਾਰੇ ਮਾੜਾ ਚੰਗਾ ਬੋਲਣ ਡਿਆ।
ਉਹ ਨਹੀਂ ਬੋਲਿਆ, ਨਹੀਂ ਬੋਲਿਆ, ਤੂੰ ਤਾਂ ਯਾਰ ਗੁੱਸਾ ਹੀ ਕਰ ਗਿਆ। ਮੇਰੀ ਗੱਲ ਸੁਣ,
ਹੂੰ,
ਇੱਕ ਕੰਮ ਨਾ ਕਰੀਏ, ਤੇਰਾ ਵੀ ਗੁੱਸਾ ਲੈ ਜੂ ਵੀ ਮੇਰੇ ਪਿੰਡ 'ਚ ਵੀ ਕਹਿੰਦਾ ਮੈਨੂੰ ਵੜਨ ਦਿੰਦਾ, ਮੈਨੂੰ ਐ ਨਹੀਂ ਕਰਨਾ।
ਕੀ ਤੂੰ ਦੱਸ, ਕਰਨਾ ਕੀ ਕਰਨਾ ਕੀ?
ਮੈਂ ਕਹਿੰਦਾ ਇੱਧਰ ਦੇਖ,
ਕੀ ਮਤਲਬ?
ਉਹ ਐਤਕੀ ਤੂੰ ਮੇਰੇ ਪਿੰਡੋਂ ਸਰਪੰਚੀ ਲੜ ਲਾ, ਮੈਂ ਇੱਥੋਂ ਲੜ ਲੂੰ।
ਹਾਂ ਇਹ ਓਏ ਚੱਲ ਚੱਲ, ਉਹ ਸਾਡੇ ਪਿੰਡ ਦਾ ਸੋਹਣੇ ਸੋਹਣੇ ਚਿਹਰੇ, ਤੇਰੇ ਪਿੰਡ ਕੀ ਓਏ? ਹੈਂ, ਆ ਸਾਰਿਆਂ ਦੇ ਚਿਹਰੇ ਵੇਖ ਕੇ ਤੇ ਨਿਆਣੇ ਡਰ ਜਾਂਦੇ ਆ। ਆਪਦੀ ਸ਼ਕਲ ਵੇਖ, ਜਿੱਦਾਂ ਦਾ ਸਾਲਿਆ ਤੂੰ ਉਦਾਂ ਦੇ ਤੇਰੇ ਪਿੰਡ ਦੀ ਹੋਣੀਆਂ ਸਾਰੀਆਂ।
ਓ ਯਾਰ ਫਿਰ ਮੈਂ ਤਾਂ ਹੀ ਕਹਿੰਦਾ ਨਾ, ਇਕੱਲੇ ਮੈਂ ਹੀ ਨਹੀਂ, ਸਾਡਾ ਸਾਰਾ ਹੀ ਪਿੰਡ ਹੀ ਇਹੋ ਜਿਹਾ।
ਤੂੰ ਭਰਾ ਆਪਣੇ ਪਿੰਡ ਹੀ ਚੰਗਾ, ਮੈਂ ਇੱਥੇ ਠੀਕ ਆ, ਮੈਂ ਇੱਥੋਂ ਦੀ ਸਰਪੰਚੀ ਮੈਨੂੰ ਵਧੀਆ।
ਚੱਲ ਮੇਰੀ ਗੱਲ ਸੁਣ, ਹੁਣ ਆਉਂਦੇ ਕੁੱਤੇ ਖਾਣੀ ਕਰਨ ਲੱਗ ਪਿਆ, ਚਾਹ ਪਾਣੀ ਕੋਈ ਗੱਲ ਸੁਣ, ਬੰਦਾ ਫੋਕਾ ਪਾਣੀ ਪੁੱਛ ਲੈਂਦਾ।
ਹਾਂ ਹਾਂ, ਪਾਣੀ ਹੁਣ ਮੈਂ ਹੈ ਨਹੀਂ ਘਰੇ ਕੋਈ, ਤੂੰ ਕੇ ਹੋਰ ਲੋ ਪੀ ਲਾ।
ਕੋਈ ਨਹੀਂ, ਹੁਣ ਤਾਂ ਮੈਂ ਨਹੀਂ ਕਰ, ਹੁਣ ਤਾਂ ਮੈਂ ਜਾਣਾ, ਪਰ ਤੈਨੂੰ ਇੱਕ ਨਿਯੋਤਾ ਜ਼ਰੂਰ ਦਊਂਗਾ।
ਹਾਂ, ਉਹ ਗੁੱਸਾ ਨਾ ਕਰੀ। ਹਾਂ ਚੱਲ। ਹਾਂ, ਕਾਹਦਾ?
ਤੂੰ ਤਾਂ ਨਹੀਂ ਮੈਨੂੰ ਚਾਹ ਪਾਣੀ ਪੁੱਛਿਆ, ਆਈ ਕਦੇ ਮੇਰੇ ਪਿੰਡ ਪਤੰਦਰਾ ਦਾਰੂ ਨਾਲ ਨਵਾ ਦੂੰ, ਦਾਰੂ ਨਾਲ।
ਨਹੀਂ ਨਹੀਂ ਨਹੀਂ। ਹੂੰ, ਉਹ ਠੀਕ ਹੈ।
ਚੰਗਾ ਫਿਰ ਫਤੂਆ, ਨਿਕਲ ਤੂੰ ਟਾਈਮ ਨਾਲ। ਚੱਲ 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 ਚੱਲ, ਮਿਲਦੇ ਰਹਾਂਗੇ ਫੇਰ।
ਚੰਗਾ ਬਾਈ।
ਜੀ ਨਹੀਂ ਕਰਦਾ ਤੈਨੂੰ ਭੇਜਣ ਨੂੰ। ਹੈਂ?
ਕੌਣ ਸੀ?
ਸਰਪੰਚੀ ਫਤੂ ਨਾਲ ਦੇ।
ਜਾਣਦਾ ਜਾਣਦਾ, ਮੈਂ ਜਾਣਦਾ।
ਹਾਂ, ਜੇ ਮੈਂ ਜਾਣਦਾ ਤੇ ਫਿਰ ਪੁੱਛਦਾ ਕਿਉਂ ਆ?
ਕਰਤੂਤਾਂ ਕਿਹੜੀਆਂ ਇਹਨਾਂ ਦੀਆਂ?
ਹੈ ਕੀ ਹੋ ਗਿਆ? ਮਿਲਣ ਆਇਆ ਮੈਨੂੰ।
ਮੈਂ ਸਾਰੀਆਂ ਗੱਲਾਂ ਸੁਣੀਆਂ ਇੱਥੇ। ਓਏ ਬੁੜਿਆ ਬੁੜਿਆ ਬੁੜਿਆ, ਜਿਹੋ ਜਿਹੇ ਤੇਰੇ ਲੱਛਣ ਆ ਨਾ ਲੱਛਣ, ਮੈਨੂੰ ਲੋਕੀ ਠਰਕੀ ਸਰਪੰਚ ਦਾ ਮੁੰਡਾ ਕਹਿੰਦੇ ਈ।
ਯਾਰ ਖੈਰ ਕੀ ਹੋ ਕਹਿੰਦੇ, ਲੋਕੀ ਤਾਂ ਸੜਦੇ ਆ ਵੀ ਮੈਂ ਸਰਪੰਚ ਕਾਹਤੋਂ ਬਣ ਗਿਆ।
ਗਾਂਹ ਸਰਪੰਚੀ ਲੈਣੀ ਕਿ ਨਹੀਂ?
ਆ ਤੇ ਲੈਣੀ ਹੈ ਮੈਂ ਤੇ।
ਉਹ ਲੈਣੀ ਸਰਪੰਚੀ ਤੂੰ ਛੁੱਕੂ ਆ। ਪਿੰਡ ਦੀਆਂ ਜਨਾਨੀਆਂ ਧੀਆਂ ਭੈਣਾਂ ਹੁੰਦੀਆਂ ਪਿੰਡ ਦੀਆਂ।
ਹਾਂ ਹਾਂ,
ਸਰਪੰਚੀ ਇਤਨੀ ਹੈ ਨਾ, ਪਿੰਡ ਦੀਆਂ ਜਨਾਨੀਆਂ ਨਾ ਬਣਾ ਕੇ ਰੱਖ।
ਓਏ ਉਹੀ ਤੇ ਮੈਂ ਬਣਾਉਣ ਡਿਆ ਵਾਂ ਨਾ।
ਬਣਾਉਣ ਕੀ ਦਿਆਂ, ਤੂੰ ਤਾਂ ਠਰਕ ਭੋਰਨ ਦਿਆਂ ਵਾ।
ਤੈਨੂੰ ਕਿਹੜਾ ਕੰਜਰ ਕਹਿੰਦਾ ਮੈਂ ਠਰਕ ਭੋਰਨ ਡਿਆ?
ਆ ਤੇਰਾ ਫੱਤੂ ਤੇਰੇ ਸਾਹਮਣੇ ਕੀ ਕਹਿ ਗਿਆ ਤੈਨੂੰ?
ਉਹ ਸੜਦਾ ਵਾ, ਸੜਦਾ ਉਹ।
ਉਹ ਤੈਨੂੰ ਕਹਿੰਦਾ ਸਾਡੇ ਪਿੰਡ ਸਰਪੰਚ ਤੂੰ ਲੜ, ਤੂੰ ਇਧਰੋਂ ਲੜ। ਇਹ ਕੀ ਚੱਕਰ ਕਰਕੇ ਕਰਨ ਕੀ ਤੁਸੀਂ?
ਉਹ ਮੇਰੇ ਮਗਰ ਬਹੁਤ ਵੋਟਾਂ ਵਾ, ਇਹ ਵਿਰੋਧੀ ਪਾਰਟੀ ਆ। ਇਹ ਜਿਹੜੀਆਂ ਬੀਬੀਆਂ ਵਿੱਚ ਗੱਲਾਂ ਕਰਦੀਆਂ, ਕੰਨ ਭਰਦੀਆਂ, ਇਹ ਵਿਰੋਧੀ ਨੇ।
200 ਵੋਟ ਆ ਪਿੰਡ ਦੀ,
ਆ ਤੇ 200 ਵੋਟ ਥੋੜੀ ਆ,
125 ਬੀਬੀਆਂ ਤੇਰੀਆਂ ਵਿਰੁੱਧ ਹੈ ਤੇ 75 ਨਾਲ ਸਰਪੰਚੀ ਜਿੱਤੀ ਜਾਂਦੀ।
75 ਤੇ ਹੈਗੀਆਂ ਨੇ।
ਬਣਾ ਕੇ ਰੱਖ, ਬਣਾ ਕੇ ਰੱਖ, ਨਹੀਂ ਤੇ ਮੈਨੂੰ ਖਿਲਾ ਦੇ ਸਰਪੰਚੀ ਦੇ ਯਾਰ।
ਮੈਂ ਫਿਰ ਨਾਲ ਦੇ ਪਿੰਡੋਂ ਲੜ ਲੈਣਾ।
ਓਏ ਪੈਦਾ ਕੀ, ਜਦੋਂ ਤੂੰ ਇੱਥੋਂ ਨਹੀਂ ਜਿੱਤਣਾ ਤੇ ਨਾਲ ਦੇ ਪਿੰਡ ਤੋਂ ਛੁੱਕੂ ਜਿੱਤੇਗਾ। ਨਾਲੇ ਆ ਫੱਤੂ ਨਾਲ ਯਾਰੀ ਯੂਰੀ ਛੱਡ ਦੇ।
ਇਹ ਯਾਰੀ ਮੈਂ ਪਾਈ ਕੀ ਉਹਨੂੰ ਤੇ ਮੈਂ ਭੇਜਤਾ ਵਾ। ਉਹ ਚਾਹ ਪੁੱਛਦਾ, ਮੈਂ ਚਾਹ ਵੀ ਨਹੀਂ ਪੁੱਛੀ। ਹੋਰ ਦੱਸ ਇਹ ਚ ਕੀ ਕਰਾਂ?
ਉਹ ਚਾਹ ਮੈਂ ਪਿਆਉਣੀ ਵੀ ਨਹੀਂ ਉਹਨੂੰ।
ਉਹ ਚੱਲ ਠੀਕ ਆ, ਮੈਂ ਤੇਰੇ ਜਿਹੜੇ ਕੰਨ ਭਰਦਾ ਨਾ, ਮੈਨੂੰ ਉਹ ਬੰਦਾ ਮਿਲਾ ਪਹਿਲਾਂ।
ਓਏ ਕੰਨ ਮੈਨੂੰ ਪਿੰਡਾਂ ਦਾ ਪਤਾ ਲੱਗਦਾ, ਮੈਨੂੰ ਪੈਸੇ ਫੜਾ ਮਾੜੇ ਜਿਹੇ, ਮੈਂ ਕਿਸੇ ਨੂੰ ਦੇ ਕੇ ਆਉਣੇ ਆ।
ਕਿਹਨੂੰ ਦੇ ਕੇ ਆਉਣੇ ਆ?
ਉਹ ਕੋਈ ਪਿੰਡ ਦੀ ਜਨਾਨੀ ਆ, ਉਹਨੂੰ ਦੇ ਕੇ ਆਉਣੇ ਆ।
ਮੈਂ ਦੇ ਆਉਣਾ। ਕੌਣ ਹੈ, ਕੌਣ ਹੈ?
ਉਹ ਮੈਂ ਦੇ ਕੇ ਆਉਣੇ ਆ।
ਤੂੰ ਦੱਸ ਨਾ, ਹੈ ਕੌਣ ਹੈ?
ਆ ਜਗੀਰ ਸੋਹਣੀ ਆ, ਉਹਦੀ ਨੂੰਹ
ਆਹੋ, ਕਾਲੀ ਜੀ ਆ। ਤੂੰ ਜੇ ਆ
1000 ਰੁਪਈਆ ਮੰਗਦੀ ਆ।
ਉਹਨੂੰ ਕਹਿ 500 ਹੀ ਹੈਗਾ, ਬਾਅਦ ਚ ਲੈ ਲਿਓ, ਪੈਸੇ ਰੁੱਖਾਂ ਨਾ ਨਹੀਂ ਲੱਗੇ।
16 ਵੋਟਾਂ ਉਹਨਾਂ ਘਰੇ।
ਆਈਏ 1100 ਦੇ ਕੇ ਆ ਫਿਰ।
ਹਾਂ, 1100 ਰੁਪਈਆ ਮੈਂ ਦੇ ਆਉਣਾ। ਤੇ ਤੂੰ ਗੱਲ ਸੁਣ ਨਾ ਮੇਰੀ, ਮੈਨੂੰ ਪਤਾ ਲੱਗਾ ਨਾ ਪਿੰਡ ਦੀ ਕੋਈ ਜਨਾਨੀ ਜਨੂਨੀ ਨੂੰ ਕੋਈ ਤੂੰ ਟੀਚਰ ਕੀਤੀ ਆ ਜਾਂ ਕੋਈ ਠਰਕ ਭੋਰਿਆ, ਸਰਪੰਚੀ ਤੇਰੀ ਅਰਕੀ ਹੈ ਨਹੀਂ, ਮੈਂ ਤੈਨੂੰ ਪੱਗ ਨਹੀਂ ਭਰਨ ਦੇਣੀ।
ਠੀਕ ਹੈ। ਮੇਰੀ ਗੱਲ ਸੁਣ, ਉਹ ਆਪਣੇ ਪਿੰਡ ਵਾਲੀ ਜੀਤੋ ਨਹੀਂ ਆ, ਉਹ ਉੱਚੀ ਜੀ ਲੰਮੀ ਜੀ, ਉਹ 600 ਰੁਪਇਆ ਮੰਗਦੀ, ਪਿੱਛੇ ਬਚਿਆ, ਮੈਂ ਦੇ ਆਵਾਂ ਭੱਜ ਕੇ?
ਹਾਂ ਹਾਂ ਜੀਤੋ, ਆਹੋ ਮੈਨੂੰ ਪਤਾ ਜੁਗੀ। ਓਏ ਅੱਜ ਤੱਕ ਮੈਂ ਦੇ ਜੂ, ਉਹ ਲਾਗੋਂ ਤੇ ਲੱਗਣਾ ਮੈਂ।
ਨਹੀਂ, ਉਹਨੂੰ ਮੈਂ ਦੇ ਕੇ ਆਉਣੀ ਹੈ, ਵੋਟਾਂ ਨਹੀਂ ਲੈਣੀ ਹੈ।
ਕਿਉਂ? ਉਹ ਮੈਂ ਆਵੇ ਵੋਟਾਂ ਚੱਕਰ ਹੀ ਆ, ਤੇਰੇ ਚੱਕਰ ਚ ਹੀ ਆ, ਦੇਵ ਨਾ ਫੜਾ ਮੈਂ। ਮੈਨੂੰ ਪਤਾ ਤੂੰ ਜੀਤੋ ਕੋ ਕਿਉਂ ਜਾਣਾ। ਆ ਜੀਤੋ ਜੀਤੋ 600 ਨਹੀਂ ਦੇਣਾ, ਤੂੰ ਠਰਕ ਭੋਰਨਾ ਉੱਥੇ।
ਯਾਰ ਜੇ ਮੈਂ ਦੇ ਆਉਂਦਾ ਤੇ ਕੀ ਸੀ? ਮੈਂ ਇੰਨਾ ਮਾੜਾ ਵੀ ਨਹੀਂ।
ਗੁਲਾਬੋ।
ਲੈ ਆ ਗਿਆ ਠਰਕੀ ਬੁੜੇ ਦਾ ਮਹਾ ਠਰਕੀ ਪੁੱਤਰ। ਹੁਣ ਇਹ ਕੰਜਰ ਕੀ ਲੈਣ ਆਇਆ ਇੱਥੇ?
ਗੁਲਾਬੋ।
ਹਾਂਜੀ।
ਕੋਈ ਤਾਂ ਨਾ ਕੋਈ ਹੈਗਾ?
ਨਹੀਂ ਨਹੀਂ।
ਗੁਲਾਬੋ, ਮੈਂ ਤੇਰੇ ਤੇ ਕੁਝ ਚੀਜ਼ ਲੈ ਕੇ ਆਇਆ।
ਅੱਛਾ, ਕੀ ਲੈ ਕੇ ਆਏ?
ਮੈਂ ਨਾ ਬਾਪੂ ਨੂੰ ਬਹਾਨਾ ਮਾਰ ਕੇ ਨਾ ਮੈਂ ਕਿਹਾ ਵੀ ਜਗੀਰ ਸਿੰਘ ਦੀ ਨੂੰਹ ਪੈਸੇ ਮੰਗਦੀ 1100 ਰੁਪਈਆ, ਹੈਂ ਆਵੇ ਤੇਰੇ ਹੱਥੇ ਲੈ ਕੇ ਆਇਆ। ਤਾਂ ਬਾਪੂ ਕਹਿੰਦਾ ਸੀ ਅਜੀਤੋ ਪੈਸੇ ਮੰਗਦੀ 600 ਰੁਪਈਆ, ਮੈਂ ਉਹ ਵੀ ਲੈ ਆਇਆ। ਮੇਰੀ ਤਾਂ ਜੀਤੋ ਵੀ ਤੂੰ, ਤੂੰ ਮੇਰੀ ਜਗੀਰ ਕੌਰ ਦੀ ਨੂੰਹ ਵੀ ਤੂੰ।
ਹਾਏ ਲੱਡੂ, ਤੂੰ ਮੈਨੂੰ ਕਿੰਨਾ ਪਿਆਰ ਕਰਦਾਂਗਾ।
ਪਿਆਰ ਤੇ ਬੜਾ ਕਰਦਾ, ਲੱਡੂ ਕਹਿੰਦੀ ਪਰ ਖਾਂਦੀ ਨਹੀਂ। ਪਰ ਗੁਲਾਬੋ ਤੇਰੇ ਨਾਲ ਹੋਈ ਤੇਰੇ ਮਾਪਿਆਂ ਨੇ ਮਾੜੀ ਕੀਤੀ ਆ।
ਕਿਵੇਂ?
ਵੇ ਤੂੰ ਕਿੱਡੀ ਸੋਹਣੀ ਗੁਲਾਬ ਦਾ ਫੁੱਲ, ਤੇ ਕਿੱਥੇ ਉਹ ਬੁੱਢੇ ਜਿਹੇ ਨਾਲ ਤੈਨੂੰ ਵਿਆਹ ਤਾ ਉਹਨਾਂ ਨੇ। ਕਿਤੇ ਹੁੰਦਾ ਮੇਰੇ ਵਰਗਾ ਨੌਜਵਾਨ ਮੁੰਡਾ।
ਸਹੀ ਗੱਲ ਆ, ਮੇਰੀ ਕਿਹੜਾ ਮਰਜ਼ੀ ਨਾਲ ਹੋਇਆ, ਨਾਲੇ ਉਹਦੇ ਨਾਲ ਰਹਿਣਾ ਵੀ ਕੌਣ ਚਾਹੁੰਦਾਗਾ।
ਵੇ ਉਹਨੇ ਹੋਰ 5 ਸਾਲਾਂ ਨੂੰ ਮਰ ਜਾਣਾ, ਮੈਂ ਤਾਂ ਤੇਰੇ ਨਾਲ ਹੀ ਆ।
ਤੂੰ ਮੇਰੇ ਨਾਲ ਵਿਆਹ ਕਰਾਏਂਗਾ ਨਾ?
ਮੈਂ ਨਾ ਗੁਲਾਬੋ, ਤੂੰ ਤਾਂ ਹਾਂ ਕਰ ਇੱਕ ਵਾਰੀ।
ਹਾਏ ਲੱਡੂ।
ਇੱਕ ਕੰਮ ਕਰਾਂ?
ਹਾਂ।
ਹੱਥ ਲਾ ਲੈਂਦੇ ਮਾੜਾ ਜਿਹਾ।
ਚੰਗਾ ਹੁਣ ਤੂੰ ਇੱਥੋਂ ਜਾ, ਮੇਰੇ ਘਰ ਵਾਲਾ ਆ ਜਾਊਗਾ।
ਬਾਪੂ ਕੋ ਆਇਆ ਸੀ, ਕਹਿੰਦਾ ਸੀ ਮੈਂ 3 ਦਿਨ ਲਈ ਕਿਤੇ ਚੱਲਿਆ। ਤੇ ਮੌਜਾਂ ਲੱਗ ਗਈਆਂ। ਮੈਂ ਰਾਤ ਨੂੰ ਆਵਾਂ?
ਕਿਤੇ ਨਹੀਂ ਗਿਆ, ਇੱਥੇ ਹੀ ਭੌਂਕਦਾ ਫਿਰਦਾ ਹੋਊਗਾ। ਜਾਓ ਜਾਓ, ਆਉਂਦਾ ਹੀ ਹੋਊਗਾ।
ਝੂਠ ਬੜੇ ਮਾਰਦਾ ਕਿਤੇ ਬੁੱਢਾ ਜਿਹਾ ਤੇਰਾ।
ਠਰਕੀ ਕਿਸੇ ਥਾਂ ਦਾ ਕੁੱਤਾ। ਚਲ ਪੈਸੇ ਤਾਂ ਮੈਨੂੰ ਮਿਲ ਗਏ।
ਮੈਂ ਟੱਟੂ ਦਾ ਸਰਪੰਚ ਹੀ ਆ ਜਦੋਂ ਮੇਰੇ ਕੋਲ ਸੀਰੀ ਨਹੀਂ ਕੋਈ ਟਿਕਦਾ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਮੈਂ ਕਿਹਾ ਜੀ ਪੈਰੀ ਪਾਉਣੀ ਆ।
ਕੀ ਆ ਗੁਲਾਬੋ, ਪੈਰੀ ਪੈ ਕੇ ਮੈਨੂੰ ਬੁੜਾ ਬਣਾਤਾ। ਨਾਲੇ ਤੇਰੀ ਤੇ ਮੇਰੀ ਉਮਰ 'ਚ ਫਰਕ ਕੀ ਆ? ਸਾਰਾ 20 ਸਾਲ ਦਾ ਫਰਕ ਆ। ਮੇਰੀ ਦਾੜੀ ਤਾਂ ਉਦਾਂ ਹੀ ਚਿੱਟੀ ਹੋ ਗਈ ਹੈ ਨਾ ਪੇਠੇ ਨਾ, ਤਾਂ ਕਰਕੇ। ਤੂੰ ਮੈਨੂੰ ਏਦਾਂ ਨਾ ਕਿਹਾ ਕਰ, ਤੂੰ ਮੈਨੂੰ ਗਲ ਨਾ ਲਾਇਆ ਕਰ।
ਨਾ ਨਾ ਸਰਪੰਚ ਸਾਹਿਬ। ਅੱਛਾ ਮੇਰੀ ਗੱਲ ਸੁਣੋ, ਮੈਨੂੰ ਕੋਈ ਗੱਲ ਪਤਾ ਲੱਗੀ ਆ।
ਕਿਹੜੀ?
ਜਗੀਰ ਸਿੰਘ ਦੀ ਨੂੰਹ ਨੂੰ ਤੁਸੀਂ ਪੈਸੇ ਦਿੱਤੇ ਆ ਤੇ ਉਹ ਜੀਤੋ ਨੂੰ ਵੀ।
ਮੇਰਾ ਮੁੰਡਾ ਵੀ ਨਾ ਇਹ ਕੰਮ ਦਾ ਨੀ, ਸਾਰੇ ਪਾਸੇ ਰੌਲਾ ਪਾਤਾ। ਉਹ ਪਤਾ ਹੈ ਦਰਅਸਲ ਗੱਲ ਕੀ ਆ, ਉਹ ਪਿੰਡ ਦਾ ਸਰਪੰਚ ਆ ਨਾ ਮੈਂ, ਤੇ ਮੈਨੂੰ ਸਾਰੀਆਂ ਬੀਬੀਆਂ ਦਾ ਖਿਆਲ ਰੱਖਣਾ ਪੈਂਦਾ। ਉਦਾਂ ਨਹੀਂ, ਉਦਾਂ ਨਹੀਂ, ਉਦਾਂ ਤਾਂ ਮੈਂ ਤੇਰਾ ਹੀ ਆ। ਹਾਂ, ਤੂੰ ਹੁਕਮ ਕਰ, ਕੀ ਕਰਾਂ ਤੇਰੇ ਵਾਸਤੇ ਮੈਂ? ਤੇਰੇ ਲਈ ਤੇ ਮੇਰੀ ਜਾਨ ਵੀ ਹਾਜ਼ਰ ਆ।
ਨਾ ਨਾ, ਜਾਨ ਤਾਂ ਨਹੀਂ ਚਾਹੀਦੀ। ਕੀ ਆ ਸਰਪੰਚ ਸਾਹਿਬ, ਤੁਸੀਂ ਵੀ ਨਾ ਉੱਤੋਂ ਉੱਤੋਂ ਪਿਆਰ ਦਿਖਾਉਣੇ ਹੋ, ਕੋਈ ਖਰਚਾ ਤਾਂ ਮੇਰੇ ਤੇ ਕਰਦੇ ਨਹੀਂਗੇ।
ਲੈ
ਦੇਖ ਗੁਲਾਬੋ ਕਿੰਨੀ ਪਤਲੀ ਹੋ ਗਈ ਹੈ।
ਹਾਂ ਦੱਸ, ਇਹ ਕਿਹੜੀ ਗੱਲ ਹੈ? ਤੂੰ ਹੁਕਮ ਕਰ, ਤੇਰੇ ਉੱਤੇ ਤਾਂ ਨੋਟ ਬਾਰ-ਬਾਰ ਸੁੱਟਦਾ ਮੈਂ।
ਅੱਛਾ, ਮੈਨੂੰ 30,000 ਦੇ ਦੋਗੇ?
ਹਾਂ ਹਾਂ, 30,000 ਬਹੁਤ ਜ਼ਿਆਦਾ। ਕੀ ਕਰਨਾ 30,000 ਮੇਰੀ ਗੁਲਾਬੋ ਨੇ?
ਮੇਰੀ ਹਾਲਤ ਦੇਖੋ, ਇੱਕ ਸੂਟ ਆ ਮੇਰੇ ਕੋਲ, ਵਾਰੀ ਵਾਰੀ ਉਹੀ ਪਾਉਣਾ ਪੈਂਦਾ ਮੈਨੂੰ। ਕੋਈ ਗਹਿਣਾ ਗੱਟਾ ਲਊਂਗੀ, ਹੋਰ ਵੀ ਬਹੁਤ ਸਮਾਨ ਹੈ ਜਿਹੜਾ ਲੈਣਾ ਗਾ।
ਹੈਂ? ਲੈ, ਉਹ ਤਾਂ ਠੀਕ ਹੈ, ਤੇਰਾ ਘਰ ਆ ਕਿੱਥੇ ਬਿੱਜੂ ਜਿਹਾ?
ਅੱਗ ਲੱਗੇ ਮੇਰੇ ਘਰ ਵਾਲੇ ਨੂੰ, ਜੇ ਉਹ ਕਿਸੇ ਕੰਮ ਦਾ ਹੁੰਦਾ ਮੈਂ ਤੁਹਾਡੇ ਕੋਲੇ ਕੀ ਲੈਣ ਆਉਣਾ ਸੀ?
ਉਹ ਤੇ ਗੱਲ ਹੈਗੀ ਹੈ। ਫਿਰ ਠੀਕ ਆ, ਮੈਂ ਤੈਨੂੰ ਪੈਸੇ ਦੇ ਦਿੰਦਾ। ਇਹ ਆ ਲੈ, ਪੂਰੇ ਹੋਣੇ ਆ, ਤੂੰ ਗਿਣ ਲਾ। ਵੈਸੇ ਗੁਲਾਬੋ, ਪੈਸੇ ਤਾਂ ਮੈਂ ਤੈਨੂੰ ਦੇ ਦਿੱਤੇ, ਇਹ ਦੱਸ ਇਹ 'ਚ ਮੇਰਾ ਕੀ ਫਾਇਦਾ?
ਸਰਪੰਚ ਸਾਹਿਬ, ਪਿਆਰ ਵਿੱਚ ਫਾਇਦਾ ਤੇ ਨੁਕਸਾਨ ਥੋੜੀ ਨਾ ਦੇਖਦੇ ਹੁੰਦੇ ਆ। ਨਾਲੇ ਵੈਸੇ ਵੀ ਹੁਣ ਤਾਂ ਗੁਲਾਬੋ ਪੂਰੀ ਦੀ ਪੂਰੀ ਤੇਰੀ ਹੋਣ ਆਈ ਆ।
ਸੱਚੀ?
ਹਾਂ।
ਇੱਕ ਵਾਰੀ ਹੋਰ ਕਹਿ।
ਤੇਰੀ ਗੁਲਾਬੋ।
ਇੱਕ ਵਾਰੀ ਹੋਰ ਕਹਿ ਦੇ, ਵੇਖ ਲਾ।
ਤੇਰੀ ਗੁਲਾਬੋ।
ਇੱਕ ਵਾਰੀ ਹੋਰ ਕਹਿ ਦੇ ਪਿਆਰ ਨਾਲ।
ਤੇਰੀ ਗੁਲਾਬੋ।
ਇੱਕ ਵਾਰੀ ਹੋਰ ਕਹਿ ਦੇ।
ਕੰਜਰ ਬੁੜਾ।
ਕੀ ਕਿਹਾ?
ਤੁਹਾਡੀ ਗੁਲਾਬੋ।
ਹਾਏ, ਠੀਕ ਹੈ। ਮੈਂ ਗੁਲਾਬੋ ਇੱਕ ਗੱਲ ਕਵਾਂ, ਗੁੱਸਾ ਤੇ ਨਹੀਂ ਕਰੇਂਗੀ?
ਨਹੀਂ।
ਉਦਾਂ ਤੂੰ ਮੈਨੂੰ ਬੜੀ ਸੋਹਣੀ ਲੱਗਦੀ ਆ, ਸੂਟ ਵੀ ਸੋਹਣਾ ਪਾਇਆ, ਪਰ ਤੇਰਾ ਗਲਾ ਤੇ ਕੰਨ ਖਾਲੀ ਖਾਲੀ ਜਿਹੇ ਆ, ਮੈਨੂੰ ਚੰਗਾ ਨਹੀਂ ਲੱਗਦਾ। ਕੋਈ ਗਹਿਣਾ ਗੱਟਾ ਪਾ ਕੇ ਰੱਖਿਆ ਕਰ।
ਗਹਿਣੇ ਗੱਟੇ ਮੇਰੇ ਕੋਲੇ ਕਿੱਥੇ ਆ, ਗਰੀਬਣੀ ਕੋਲੇ।
ਹਾਂ, ਗਹਿਣੇ ਮੇਰੇ ਕੋਲ ਹੈਗੇ ਆ, ਮੇਰੀ ਘਰ ਵਾਲੀ ਦੇ ਪਏ ਆ, ਉਹ ਤਾਂ ਹੁਣ ਉੱਤੇ ਰੱਬ ਨੂੰ ਪਿਆਰੀ ਹੋ ਗਈ। ਉਹਦੇ ਗਹਿਣੇ ਤੇ ਮੇਰੇ ਕੋਲ ਆ ਨਾ।
ਦੋਗੇ ਫਿਰ?
ਇਹ ਮੈਂ ਹੁਣ ਥੋੜੀ ਰੱਖਿਆ, ਅਲਮਾਰੀ 'ਚ ਪਏ ਆ, ਕੱਢ ਲਾ ਜਾ ਕੇ, ਤੇਰਾ ਆਪਣਾ ਘਰ ਆ, ਜਾ।
ਠੀਕ ਹੈ।
ਆਇਓ, ਮੈਂ ਜਾਣਾ ਵੈਦ ਕੋ, ਆਏ ਦਵਾਈ ਦਵਾਈ ਲੈ ਕੇ ਆਉਣਾ, ਥੋੜਾ ਤਗੜੇ ਹੋ ਜਾਈਏ। ਆਏ ਉਹ ਵੈਦ,
ਉਹ ਲੈ ਬਿਸ਼ਨ ਸਿਆਂ, ਕਿਵੇਂ?
ਤੇਰੇ ਵਾਲੀ ਕੰਮ ਆਇਆ।
ਬੋਲ ਬੋਲ।
ਮੈਨੂੰ ਇਹੋ ਜਿਹੀ ਦਵਾਈ ਦੇ ਜਿਹਦੇ ਨਾਲ ਮੈਂ ਘੋੜੇ ਵਰਗਾ ਹੋ ਜਾ, ਘੋੜੇ ਵਰਗਾ।
ਕਿਵੇਂ, ਕੀ ਸਮੱਸਿਆ ਕੀ ਆ?
ਸਮੱਸਿਆ ਇਹ ਆ ਵੀ ਮੈਂ ਨਾ ਭਾਰਾ ਭਾਰਾ ਜਿਹਾ ਮਹਿਸੂਸ ਕਰਦਾ ਤੇ ਮੈਂ ਹੌਲਾ ਹੌਲਾ ਜਿਹਾ ਹੋ ਜਾ, ਯਾਨੀ ਕਿ ਨਾ ਇੱਕ ਫੁੱਲਾਂ ਵਰਗਾ ਹੋ ਜਾ ਮੈਂ।
ਅੱਛਾ ਅੱਛਾ ਅੱਛਾ।
ਦਵਾਈ ਉਹ ਦੇਈ ਜਿਹੜੀ ਹੁਣੇ ਹੀ ਅਸਰ ਕਰ ਜੇ।
ਮੈਂ ਨਾ 1 ਮਿੰਟ ਚ ਕਰੂੰਗੀ, 2 ਮਿੰਟ ਖੜ ਜਾ ਬਸ।
ਛੇਤੀ। ਹਾਂ, 2 ਮਿੰਟ ਨਹੀਂ ਨਾ, 1 ਮਿੰਟ ਚ।
ਮੈਂ ਨਾ ਮਿੰਟੋ ਮਿੰਟੀ।
ਘਬਰਾ ਨਾ, ਤੂੰ ਯਾਦ ਕਰੇਗਾ, ਤੂੰ ਯਾਦ ਅੱਜ ਦਾ ਵੈਦ ਨਾ ਸਾਰੀ ਰਾਤ ਯਾਦ ਰੱਖੇਗਾ ਤੂੰ।
ਮੈਨੂੰ ਤਾਂ ਦਿਨੇ ਦਿਨੇ ਯਾਦ ਕਰਾ ਦੇ ਬਸ।
ਮੈਂ ਨਾ ਤੂੰ ਭੁੱਲਣਾ ਨਹੀਂ ਮੈਨੂੰ ਸਾਰੀ ਉਮਰ।
ਉਹ ਨਹੀਂ ਭੁੱਲਦਾ।
ਆ ਫੜ, ਨੱਪ ਦੇ ਕਿੱਲੀ।
ਅੱਛਾ, ਪਾਣੀ ਪਾਣੀ ਉਹ ਪਾਣੀ ਪਿਆ, ਪਾਣੀ ਪਿਆ।
ਪਾਣੀ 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 ਲਿਆਉਣਾ ਲਿਆਉਣਾ, ਤੂੰ ਖਾ ਤਾਂ ਸਹੀ।
ਕੋਈ ਨੀ, ਮੈਂ ਫੜ ਲੈਣਾ, ਫੜ ਲੈਣਾ, ਤੂੰ ਆਪਣਾ ਕੰਮ ਕਰ, ਤੈਨੂੰ ਹੋਰ ਵੀ ਮਰੀਜ਼ ਭੁਗਤਾਉਣੇ ਹੋਣੇ ਤੂੰ।
ਹਾਂ ਹਾਂ ਹਾਂ, ਭੱਜ ਭੱਜ ਭੱਜ।
ਉਹ
ਕੀ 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 ਕੀ?
ਕੌੜੀ ਬੜੀ ਹੈ।
ਓਹੋ, ਅਸਰ ਕਰੂਗੀ ਮਿੰਟੋ ਮਿੰਟੀ ਫੁਰਤੀ।
ਅੱਛਾ ਫਿਰ ਠੀਕ ਹੈ। ਇਹ ਕਿੰਨੇ ਚਿਰ ਚ ਅਸਰ ਕਰ ਜੂਗੀ?
ਜਾਂਦੇ ਜਾਂਦੇ ਨਿਕਲ ਜਾ ਤੂੰ, ਔਖਾ ਸੌਖਾ ਪਹੁੰਚ ਜਾ ਘਰੇ।
ਗੁਲਾਬ, ਗੁਲਾਬ, ਮੈਂ ਆ ਗਿਆ ਗੁਲਾਬ। ਗੁਲਾਬ, ਤੂੰ ਤਾਂ ਗਹਿਣਿਆਂ 'ਚ ਬਹੁਤ ਸੋਹਣੀ ਲੱਗਦੀ ਐ, ਹੈਂ?
ਹਾਏ, ਸੱਚੀ?
ਹਾਂ, ਮੇਰਾ ਦਿਲ ਕਰਦਾ ਮੈਂ ਤੈਨੂੰ ਇੱਕ ਗੱਲ ਕਵਾਂ।
ਹਾਂਜੀ। ਕੀ ਹੋਇਆ ਸਰਪੰਚ ਜੀ?
ਕੁਛ ਨਹੀਂ ਗੁਲਾਬੋ, ਤੂੰ ਬਿਲਕੁਲ ਤਿਆਰ ਹੈ।
ਕੀ ਹੋਇਆ ਤੁਹਾਨੂੰ?
ਕੁਝ ਨਹੀਂ, ਕੁਝ ਨਹੀਂ, ਖੁਸ਼ੀ ਬੜੀ ਆ ਗੁਲਾਬੋ। ਮੈਂ ਇੱਕ ਮਿੰਟ ਆਇਆ, ਇੱਕ ਮਿੰਟ ਆਇਆ, ਮੈਂ ਹੁਣੇ ਆਇਆ, ਇੱਥੇ ਖੜੀ, ਮੈਂ ਆਇਆ।
ਕੀ ਹੋਇਆ ਸਰਪੰਚ ਜੀ?
ਕੁਛ ਨਹੀਂ, ਘਬਰਾਹਟ ਜੀ ਹੋਈ ਸੀ ਇੱਕਦਮ। ਗੁਲਾਬੋ, ਮੈਂ ਤੈਨੂੰ ਪਤਾ ਕੀ ਕਹਿਣਾ ਚਾਹੁੰਦਾ ਸੀ?
ਹਾਂਜੀ।
ਮੈਂ ਕਹਿਣਾ ਚਾਹੁੰਦਾ ਸੀ, ਮੈਂ ਇੱਕ ਮਿੰਟ ਆਇਆ, ਇੱਕ ਮਿੰਟ ਆਇਆ ਮੈਂ।
ਮੈਨੂੰ ਲੱਗਦਾ ਤੁਸੀਂ ਠੀਕ ਨਹੀਂ ਹੈਗੇ।
ਨਹੀਂ, ਮੈਂ ਠੀਕ ਹੈ, ਮੈਂ ਠੀਕ ਹੈ, ਮੈਂ ਪੂਰਾ ਜਮਾਂ ਫਿੱਟ ਹਾਂ। ਗੁਲਾਬੋ, ਮੇਰਾ ਦਿਲ ਕਰਦਾ ਮੈਂ ਇੱਕ ਮਿੰਟ ਆਇਆ, ਇੱਕ ਮਿੰਟ ਆਇਆ।
ਗੁਲਾਬੋ, ਮੇਰਾ ਦਿਲ।
ਆਥੂ ਕੰਜਰ ਠਰਕੀ ਬੁੜਾ।
ਹਾਂ ਗੁਲਾਬੋ, ਕਿਵੇਂ ਆਉਣੇ ਹੋਏ ਫਿਰ ਅੱਜ?
ਵੈਦ ਜੀ, ਕੁਛ ਟਾਈਮ ਬਾਅਦ ਨਾ ਤੁਹਾਡੇ ਕੋਲ ਸਰਪੰਚ ਸਾਹਿਬ ਆਉਣਗੇ। ਦਵਾਈ ਚਾਹੇ ਜੋ ਵੀ ਮੰਗੇ, ਤੁਸੀਂ ਗੋਲੀ ਲੂਜ਼ ਮੋਸ਼ਨ ਵਾਲੀ ਦੇਣੀ ਆ, ਉਹ ਵੀ ਹੈਵੀ ਡੋਜ਼।
ਘਬਰਾ ਨਾ ਮੇਰੀ ਜਾਨ, ਆਉਣ ਦੇ ਸਾਲੇ ਚੌਰੇ ਠਰਕੀ ਨੂੰ। ਅੱਜ ਉਹ ਤਾਂ ਸਾਰੀ ਦਿਹਾੜੀ ਬਾਥਰੂਮ 'ਚ ਬਾਹਰ ਨਹੀਂ ਆਉਂਦਾ, ਪਰ ਤੂੰ ਟਾਈਮ ਕੱਢ ਕੇ ਆਵੇਂਗੀ ਨਾ ਮੇਰੇ ਕੋਲੇ?
ਹਾਂ ਮੇਰੀ ਜਾਨ।
ਹਾਏ।
ਤੇਰੇ ਵਰਗੇ ਪਤਾ ਨਹੀਂ ਕਿੰਨਿਆਂ ਨੂੰ ਘੋਲ ਕੇ ਪੀ ਗਈ ਏ ਗੁਲਾਬੋ।